ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ ਤੇ ਤਿੰਨ ਗੱਬਣਾ ਨੇ। ਆਓ ਪੁੱਛ ਲੈਨੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਹੋ? ਵਧੀਆ।
ਠੀਕ ਠਾਕ, ਵਧੀਆ ਡਾਕਟਰ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜਗਰਾਜ ਸਿੰਘ ਜੀ, ਪਿੰਡ ਅਲਕੜਾ, ਜ਼ਿਲ੍ਹਾ ਬਰਨਾਲਾ ਜੀ।
ਤਹਿਸੀਲ ਬਾਈ?
ਤਹਿਸੀਲ ਤਪਾ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਭਦੌੜ ਰਹਿ ਗਿਆ ਜੀ।
ਮੋਬਾਈਲ ਨੰਬਰ ਬੋਲ ਦਿਓ।
9501417931।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਆ?
ਵੀਰੇ ਪਹਿਲੇ ਸੂਏ ਸੂਈ ਹੈ ਇਹ, ਚਾਰ ਦੰਦ ਆ ਮੂੰਹੋਂ।
ਠੀਕ ਆ।
15 ਤੋਂ 16 ਲੀਟਰ ਦੁੱਧ ਤਿਆਰ ਆ ਹੁਣ।
ਠੀਕ ਆ ਬਾਈ।
ਤੇ 8ਵਾਂ 9ਵਾਂ ਦਿਨ ਸੂਈ ਨੂੰ ਹੋ ਗਿਆ ਇਹਨੂੰ।
ਅੱਠਵਾਂ ਤੇ ਨੌਵਾਂ ਦਿਨ ਹੋ ਗਿਆ ਸੂਈ ਨੂੰ। ਅਡਰ ਦੇਖੋ ਬਾਈ, ਬੜਾ ਕਮਾਲ ਦਾ ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਬੱਚਾ ਕੀ ਆ ਮਗਰ?
ਬੱਚਾ ਮਗਰ ਜੀ।
ਬੱਚਾ ਬਾਈ। ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ, ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ। ਖੋਲ ਲਾ ਬਾਈ, ਤੋਰ ਕੇ ਦਿਖਾ ਦੇ।
ਤੋਰ ਕੇ ਦਿਖਾ।
ਜਾਤ ਬਰੀਡ ਚੰਗੀ ਆ, ਗਰਮੀ ਘੱਟ ਮੰਨੂ, ਫੈਂਡ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ। ਚਵਾਈ ਕਿਵੇਂ ਬਾਈ?
ਦੁੱਧ ਇੱਕ ਨੰਬਰ ਵੀਰੇ।
ਇੱਕ ਨੰਬਰ ਆ।
ਹਾਂ, ਦੁੱਧ ਵੀ 18 19 ਕਿਲੋ ਕਰ ਜੂਗੀ।
ਠੀਕ ਆ ਬਾਈ।
ਚੱਲੀ ਜਾਂਦਾ ਬਾਈ।
ਕਾਰਡ ਜਿਹੜਾ ਚੱਲ ਪਿਆ ਬਾਈ, ਦੁੱਧ ਵੱਧ ਜੂਗੀ। ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਬਾਈ ਬੱਚਾ ਗਾ। ਥਣ ਬਹੁਤ ਚੰਗਾ ਲੱਗਿਆ ਬਾਈ, ਚਵਾਈ ਚੂਈ ਬਾਈ ਕਹਿੰਦਾ ਨੰਬਰ 1 ਆ।
ਹੌਲੀ ਹੌਲੀ।
ਦੁੱਧ ਵੀ ਗਾੜਾ ਬਾਈ, ਫੈਂਟ ਫੂੰਡ ਫੁੱਲ ਆਊ। ਗਰਮੀ ਆ ਜਿਹੜੀ ਕਰਮ ਵਾਲੀ ਨੇ ਬਿਲਕੁਲ ਨਹੀਂ ਮੰਨਣੀ। ਤੇ ਕੀ ਮੁੱਲ ਆ ਭਰਾ ਇਹਦਾ?
ਮੁੱਲ ਇਹਦਾ ਲੈਣ ਦੇਣ 58,000 ਰੁਪਏ ਵੀਰੇ।
ਮਾਨਤਾਨ ਹੋ ਜੂ ਬਾਈ?
ਹਾਂ, ਮੌਕੇ ਤੇ ਮਾੜਾ ਮੋਟਾ ਹੋ ਜਾਊਗਾ ਜੀ, ਫਿਕਸ ਜਿਹਾ ਰੇਟ ਹੀ ਹੈ ਬਸ।
ਠੀਕ ਆ, 58,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ।
ਧਾਰਾਂ ਮਾਰਾਂਗੇ ਬਾਈ ਦੀ।
ਰੰਗ ਰੂਪ ਚੰਗਾ, ਜਾਤ ਬਰੀਡ ਫੁੱਲ ਚੰਗੀ ਆ। ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾ ਦਾਂਗੇ। ਅਡਰ ਦੀ ਕੁਆਲਿਟੀ ਬਾਈ ਕਮਾਲ ਦੀ ਆ, ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕਰਿਆ। ਨਾੜਾਂ ਨੂੜਾਂ ਫੁੱਲ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬਾਕੀ ਤੋਰਾ ਤਾਰਾ ਚੰਗਾ, ਗਰਮੀ ਬਿਲਕੁਲ ਨਹੀਂ ਮੰਨਦੀ। ਫੈਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊਗੀ। ਬਾਕੀ ਧਾਰਾਂ ਬਾਈ ਮਾਰ ਕੇ ਵਿਖਾ ਦੇ। ਨਿਆਣਾ ਪਾ ਲਵੇ ਹਨਾ ਬਾਈ ਗੱਗੂ?
ਹਾਂ ਹਾਂ, ਕੋਈ ਚੱਕਰ ਹੀ ਨਹੀਂ।
ਹਾਂ, ਮੱਛਰ ਮੱਖੀ ਦਾ ਹੋ ਜਾਂਦਾ।
ਹਾਂ ਹਾਂ, ਕੋਈ ਚੱਕਰ ਹੀ ਨਹੀਂ।
ਤੇ ਆਰਡਰ ਬਾਈ ਬੜਾ ਕਮਾਲ ਦਾ, ਠੰਡੀ ਸੀਲ ਆ। ਬਾਕੀ ਧਾਰਾਂ ਧੂਰਾਂ ਦਿਖਾ ਦਿੰਦੇ ਆ। ਲੈ ਚਵਾਈ ਚੈੱਕ ਕਰਿਓ ਬਾਈ।
ਮਾੜੀ ਪਸਮ ਲੈਣ ਦੀ।
ਹਾਂ ਕੋਈ ਨੀ। ਚਵਾਈ ਬਹੁਤ ਚੰਗੀ ਹੈ ਨਾ, ਕਿਆ ਬਾਤ ਆ ਬਾਈ।
ਚਵਾਈ ਇੱਕ ਨੰਬਰ ਹੈ।
ਚੋਣ ਜਿਹੜਾ ਬੈੜ ਨੂੰ ਬਹੁਤ ਚੰਗਾ ਲੱਗਿਆ, ਗੰਨੇ ਵਰਗੀ ਧਾਰ ਆ, ਦੇ ਸਕਦੇ ਬਾਈ, ਚੀਚੀ ਵਰਗੀ ਧਾਰ ਪੈਂਦੀ ਆ ਥਣਾਂ ਚ, ਨਿਬੜਦੀ ਆ ਚਵਾਈ ਹਨਾ।
ਆ ਪਿਛਲੇ ਪਿਛਲੇ ਥਾਂ ਦੇ ਵੇਖ।
ਕਿਆ ਬਾਤ ਹੈ, ਮਗਰਲੇ ਥਣਾਂ ਦੀ ਚਵਾਈ ਚੈੱਕ ਕਰ ਲਓ।
ਬਾਕੀ ਵੀਰੇ ਇਹ ਪਸਮਾ ਸਿੱਟਣਾ ਵੇੜ ਨੂੰ। ਆ ਮੂਹਰਲੇ ਥਣਾਂ ਦੀ ਹੈ।
ਠੀਕ ਆ। ਲੈ ਬਈ ਨਾੜਾਂ ਨੂੜਾਂ ਫੁੱਲ ਚੰਗੀਆਂ, ਚਵਾਈ ਚੁਈ ਫੁੱਲ ਚੰਗੀ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਠੰਡੀ ਸੀਲ ਪੂਰੀ ਆ, ਜਿਵੇਂ ਮਰਜੀ ਬੈਠਾ ਰਹੇ ਕੋਈ ਚੱਕਰ ਹੀ ਨਹੀਂ।
ਸੀਲ ਠੰਡੀ ਬਥੇਰੀ ਹੈ।
ਮੁੱਲ 58,000 ਰੁਪਏ, ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ।
ਅੱਗੇ ਬਾਈ 2 ਨੰਬਰ ਜਰਸੀ ਆ,
ਹਾਂ, ਇਹ ਚਾਰ ਦੰਦ ਵੱਛੀ ਇਹ ਹੈ ਜੀ। ਇਹ ਵੀ ਦੂਜਾ ਸੂਆ ਜੀ।
ਚਾਰ ਦੰਦ ਬੱਚੀ। ਠੀਕ ਆ, ਦੂਜਾ ਸੂਆ। ਕਿੰਨੇ?
ਇਹਦੇ 15 ਦਿਨ ਬਾਕੀ ਹੈ ਜੀ।
15 ਦਿਨਾਂ ਦੀ ਬਾਈ ਕੱਚੀ ਆ। ਅਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਪੰਜਾਬ ਵਾਲੀ ਆ।
ਪੰਜਾਬ ਵਾਲੀ ਹੈ ਜੀ ਨਾਲ ਜੀ।
ਥਣ ਦੇਖੋ ਬਾਈ, ਕਿਆ ਬਾਤ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ। ਖੋਲਾ ਬਾਈ, ਤੋੜ ਕੇ ਦਿਖਾ ਦੇ।
ਤੋੜ ਕੇ ਦਿਖਾ।
ਰੰਗ ਰੂਪ ਫੁੱਲ ਚੰਗਾ, ਜਾਤ ਬਰੀਡ ਫੁੱਲ ਆ, ਗਰਮੀ ਬਿਲਕੁਲ ਨਹੀਂ ਮੰਨਦੀ, ਫੈਂਟ ਫੂੰਡ ਕਰਮ ਵਾਲੀ ਦੀ ਫੁੱਲ ਚੰਗੀ। ਪੰਜਾਬ ਵਾਲੀ ਜਰਸੀ ਆ ਬਾਈ, ਵੱਡੀ ਗੱਲ। ਕੀ ਰਿਕਾਰਡ ਆ ਦੁੱਧ ਦਾ?
ਵੀਰੇ ਨੇ ਪਹਿਲੇ ਸੂਏ ਦਿੱਤਾ ਵਾ 22-23 ਕਿਲੋ ਦੁੱਧ, ਐਤਕੀ 25-26 ਕਿਲੋ ਦੀ ਉਮੀਦ ਹੈ।
ਠੀਕ ਆ।
ਵੱਡੀ ਜਰਸੀ ਹੈ ਪੰਜਾਬ ਵਾਲੀ।
ਵੱਡੀ ਜਰਸੀ ਆ ਬਾਈ ਪੰਜਾਬ ਵਾਲੀ। ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਚੰਗਾ, ਸਨੱਖ ਪੁਣਾ ਬੈਠ ਚ ਚੰਗਾ,
ਕੱਟ ਦੇ ਮਾੜਾ ਜਿਹਾ।
ਕੱਦ ਵੱਡ ਚੰਗਾ ਬਈ, ਰੰਗ ਰੂਪ ਥਣ ਚੰਗਾ, ਥਣ ਬੜਾ ਕਮਾਲ ਦਾ ਲੱਗਿਆ। ਹਜੇ ਤਾਂ ਬਈ ਲਾਹੂਗੀ ਬਹੁਤ ਹਨਾ।
ਇਹ ਤਾਂ ਬਈ ਕਮਾਲਾਂ ਕਰ ਦੋ, ਇਹ ਤਾਂ ਮੈਂ ਪਾਤੀ ਬਸ।
ਮੈਂ
ਤੂੰ ਆਇਆ ਸੀ ਅੱਜ ਵੀਡੀਓ ਇਹਦਾ ਤਿਆਰ ਕਰਕੇ ਵੇਚਣ ਦਾ ਮਾਣਾ।
ਠੀਕ ਆ, ਹਾਂ, ਪੰਡਾ ਬੰਨ ਤੂੰ ਬਈ, ਜਿਹੜੇ ਹਿਸਾਬ ਨਾਲ ਲੇਵੇ ਦੀ ਬਣਤਰ ਨਾ, ਢਿੱਲਾਂ ਢੁੱਲਾਂ ਦੇਖੋ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ। ਕੀ ਮੁੱਲ ਆ ਬਾਈ ਕੱਚੀ ਕੱਚੀ ਦਾ?
ਵੀਰੇ ਹੁਣ ਅੱਜ ਕੱਚੀ ਦਾ ਮੁੱਲ 82,000 ਰੁਪਈਆ, ਜਿੱਦੇ ਤਿਆਰ ਹੋ ਗਈ ਬੈੜ ਭਾ ਹੋਰ ਹੋਣਗੇ ਇਹਦੇ।
ਠੀਕ ਆ, ਠੀਕ ਆ ਬਾਈ।
ਹਾਂ, ਇਹ ਕੱਚੀ ਦਾ ਭਾਅ ਗਾ,
ਅੱਜ ਦੀ ਘੜੀ ਬਾਈ 82,000 ਰੁਪਇਆ ਮੁੱਲ, ਜਿੱਦੇ ਵੈੜ ਤਿਆਰ ਹੋ ਗਈ ਉਹਦੇ ਤੁਹਾਨੂੰ ਪਤਾ ਹੀ ਆ ਬਾਈ ਕਿੰਨੇ ਦੀ ਆ।
ਉਹਦੇ ਤੁਹਾਨੂੰ ਪਤਾ ਲੱਖੋਂ ਬਾਹਰ ਗੱਲਾਂ ਹੋਣਗੀਆਂ ਜੀ।
ਅੱਗੇ ਬਾਈ 3 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਦੂਜਾ ਸੂਆ ਵੈੜ ਸੂਈ ਹੈ ਜੀ, ਸੂਣ ਵਾਲੀ ਹੈ ਜੀ।
ਕਿੰਨੇ ਦਿਨ ਲੈਂਦੀ, ਕਿੰਨੇ ਦਿਨ ਲੈਂਦੀ ਆ ਬਾਈ?
ਇਹ ਹਫ਼ਤਾ ਤੱਕ ਲੈਂਦੇ ਸੂਣ ਚ ਜੀ।
ਹਫ਼ਤਾ ਕੁ ਲੈਂਦੀ ਆ। ਢਿੱਲਾਂ ਦਿਖਾ ਦੇ ਬਾਈ।
ਆ ਥੋੜੀ ਜਿਹੀ ਬਾਦੀ ਕਰੀ ਵੇ ਬੈਠ ਦੇ ਇਧਰਲੇ ਪਾਸੇ ਭਾਲਾ।
ਹਾਂ, ਕੋਈ ਚੱਕਰ ਨਹੀਂ ਬਾਈ, ਤੇ ਢੱਲ ਢੁੱਲ ਬਥੇਰੀ ਆ, ਸਹੀ ਗੱਲ ਆ।
ਹਾਂ, ਢਿੱਲ ਢੁੱਲ ਬਥੇਰੀ, ਫਿਕਸ ਆਰਡਰ ਤਿਆਰ ਕਰੂ ਪੂਰਾ।
ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਹੋਰ
ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਪ੍ਰਿੰਟ ਪ੍ਰੁੰਟ ਬਾਈ ਬਹੁਤ ਚੰਗਾ ਹੈ, ਚੰਗੀ ਆ। ਬਟ ਕਿੰਨਾ ਕੁ ਰਿਕਾਰਡ ਆ ਦੁੱਧ ਬਾਈ?
ਵੀਰੇ 18-19 ਕਿਲੋ ਪਹਿਲਾਂ ਨੇ ਦਿੱਤਾ, ਐਤਕੀ 20 ਕਿਲੋ ਤੋਂ ਮੈਂ ਮੰਨ ਕੇ ਲੈ ਲਿਆ।
ਅੱਛਾ, ਠੀਕ ਆ ਬਾਈ, 20 ਲੀਟਰ ਦੁੱਧ ਬਾਈ ਕਹਿੰਦਾ ਮੰਨ ਕੇ ਲੈ ਜੇ। ਰੰਗ ਰੂਪ ਫੁੱਲ ਚੰਗਾ, ਕੱਦ ਵੀ ਚੰਗਾ ਗਾ, ਵੱਡਾ ਕੱਦ ਆ ਬਾਈ, ਜਾਤ ਬਰੀਡ ਫੁੱਲ ਚੰਗੀ ਆ, ਥਣ ਵੀ ਮੁੱਠੀ ਵਾਲਾ ਲੱਗਿਆ। ਬਾਕੀ ਤੋਰਾ ਤਾਰਾ ਚੈੱਕ ਕਰਵਾਉਣੇ, ਤੋਰੇ ਧਾਰੇ ਦੀ ਵੀ ਬਾਈ ਕਹਿੰਦਾ ਚੰਗੀ ਆ। ਫੇਸ ਦੇਖੋ ਬਾਈ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ।
ਦੁੱਧ 20 ਕਿਲੋ ਖੁੱਲ੍ਹਾ ਹੀ ਦੇ ਦੂ ਬੱਚੀ ਵੀਰੇ। ਬਾਈ ਕੁਆਲਿਟੀ ਬਹੁਤ ਚੰਗੀ ਹੈ।
ਸਹੀ ਗੱਲ ਆ ਬਾਈ। ਤੇ ਮੁੱਲ ਕੀ ਆ ਭਰਾ ਦਾ ਫਿਰ?
ਇਹਦਾ ਮੁੱਲ 65,000 ਰੁਪਏ ਜੀ।
ਮਾਨਤਾਨ ਹੋ ਜੂ ਬਾਈ?
ਹਾਂ, ਮੌਕੇ ਤੇ ਹੋ ਜਾਊਗਾ ਜੀ।
ਠੀਕ ਆ ਬਾਈ, 65,000 ਰੁਪਿਆ ਮੁੱਲ ਆ, ਬਾਕੀ ਜਿਹੜਾ ਮੌਕੇ ਤੇ ਮਾਨਤਾਨ ਜ਼ਰੂਰ ਹੋ ਜੂ।
ਸੀਲ ਠੰਡੀ ਬਹੁਤ ਹੈ ਜੀ।
ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲੋ। ਬਾਕੀ ਹਜੇ ਬਾਈ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਮੋੜ ਲਿਆ ਬਾਈ।
ਮੋੜ ਦਾ
ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲੋ। ਫੇਸ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ ਬਾਈ।
ਬਾਕੀ ਸੀਲ ਤਾਂ ਬਹੁਤ ਹੈ ਜੀ, ਮਰਜ਼ੀ ਹੱਥ ਵੀਰੇ ਪੰਡਾ ਵਾਂਗੂ ਲਾਉਣ ਵਾਲਾ।
ਹਾਂ, ਲਾਹੂਗੀ ਬਹੁਤ ਹਨਾ। ਲੈ ਢਿੱਲਾਂ ਦਿਖਾ ਦੇ, ਢਿੱਲਾਂ ਬਹੁਤ ਪਈਆਂ ਬਈ, ਸਾਰੀਆਂ ਬਲ ਢਿੱਲਾਂ ਕੱਢ ਕੇ ਫੇਰ ਸੂਣਾ ਕਰਮ ਵਾਲੀ ਨੇ।
ਅੱਗੇ ਬਾਈ 4 ਨੰਬਰ, ਕਿਹੜਾ ਸੂਆ ਸੂੰਦੀ ਆ?
ਇਹ ਵੀ ਦੂਜਾ ਸੂਆ ਬੈੜ ਸੂੰਦੀ, 6 ਦੰਦ ਆ ਜੀ।
6 ਦੰਦ, ਦੂਜਾ ਸੂਆ।
ਇਹ ਫਾਰਮ ਦੀ ਬੈੜ ਆ ਜੀ।
ਫਾਰਮ ਵਾਲੀ ਵੈੜ ਆ, ਕੱਚੀ ਕੱਚੀ ਆ ਨਾ ਹਜੇ।
ਇਹਦੇ ਦਿਨ 15 ਪਏ ਆ ਜੀ।
ਲੈ ਬਾਈ, ਢਿੱਲਾਂ ਬਹੁਤ ਪਈਆਂ, ਥਣ ਬਹੁਤ ਚੰਗਾ।
ਬਹੁਤ ਨੇ ਲੇਵਾ ਲੂਵਾ ਕੱਢਣਾ ਬੈੜ ਨੇ, ਪਹਿਲੇ ਸੂਏ ਦਾ 30 ਕਿਲੋ ਦੁੱਧ ਪਾਇਆ ਵਾ।
ਸਹੀ ਗੱਲ, 30 ਕਿਲੋ ਹੈ।
ਹਾਂਜੀ,
ਪਿੱਠ ਪੁੜਾ ਬਹੁਤ ਚੌੜਾ।
ਇਹ ਤੁਸੀਂ ਆਏ ਕਰਕੇ ਹੁਣ ਵੀਡੀਓ ਪਾਈ ਜਾਂਦੇ ਬੈੜਾਂ ਦੀ, ਆਪਾਂ ਤਾਂ ਇੱਕ ਬੈੜ ਦੀ ਵੀਡੀਓ ਪਾਉਣੀ ਸੀ ਨਹੀਂ ਇਹਦਾ ਸੂਈ ਵੀ ਦੀ, ਇਹ ਤਿਆਰ ਕਰਨ ਦਾ ਹੀ ਮਾਣਾ ਹਜੇ।
ਠੀਕ ਆ। ਸਹੀ ਗੱਲ ਆ ਬਾਈ। ਖੋਲੇ ਬਾਈ, ਤੋਰ ਕੇ ਦਿਖਾ ਦੇ।
ਖੋਲ ਦੇ
ਫਾਰਮ ਵਾਲੀ ਬੈੜ ਆ ਬਾਈ, ਫੁੱਲ ਕੱਦ ਆ, ਫੁੱਲ ਰਾਜੀ ਆ, ਕੱਚੀ ਜ਼ਰੂਰ ਆ ਹਜੇ, ਢਿੱਲਾਂ ਦੱਸਦੀਆਂ, ਲੇਵਾ ਬਣਾਊ ਬਹੁਤ ਚੰਗਾ ਹਨਾ ਬਾਈ।
ਬਰੇ ਤਾਂ ਕਸਰਾਂ ਕੱਢ ਦੂ ਲਾਉਣ ਵਾਲੀਆਂ ਦਾ।
ਕਸਰਾਂ ਕੱਢ ਦੂ, ਸਹੀ ਗੱਲ ਆ।
ਹਾਂ,
ਬਾਕੀ ਦੁੱਧ ਦਾ ਰਿਕਾਰਡ ਬਹੁਤ ਚੰਗਾ। ਫੇਸ ਦੇਖੋ ਬਾਈ, ਫੇਸ ਬਹੁਤ ਚੰਗਾ, ਸਨੱਖ ਪੁਣਾ ਬਾਈ ਬੈੜ 'ਚ ਬਹੁਤ ਆ, ਬੋਦੀ ਬਾਦੀ ਬਹੁਤ ਚੰਗੀ ਆ।
ਬਾਕੀ ਫਾਰਮ ਦੀ ਬੈੜ ਆ ਬਈ।
ਮੂੰਹ ਦੇ ਉੱਤੇ ਜਿਹੜਾ ਪ੍ਰਿੰਟ ਦਾ ਕੱਟ ਆ ਬਾਈ, ਉਹ ਬਹੁਤ ਚੰਗਾ ਬੈੜ ਤੇ। ਬਾਕੀ ਰੰਗ ਰੂਪ ਚੰਗਾ, ਤੋਰਾ ਤਾਰਾ ਕਮਾਲ ਆ ਬਾਈ। ਤੇ ਕੀ ਮੁੱਲ ਆ ਬਾਈ ਕੱਚੀ ਦਾ ਫਿਰ ਇਹਦਾ?
ਇਹਦਾ 1.5 ਮੁੱਲ ਕਰਦੇ ਆ ਵੀਰੇ।
ਮਾਨਤਾਨ ਹੋ ਜੂ ਬਾਈ?
ਹਾਂ, ਮੌਕੇ ਤੇ ਹੋ ਜਾਊਗਾ।
ਠੀਕ ਆ, 1 ਲੱਖ
ਦੁੱਧ ਇਹਦੀ ਮੰਨ ਕੇ ਚੱਲ ਜਿਵੇਂ ਗਰਮੀ ਆ, ਦੁੱਧ 35-36 ਕਿਲੋ ਵਿੱਚ ਬੈੜ ਹੁਣ ਵੀ ਦੇ ਦੂਗੀ ਜੀ।
ਠੀਕ ਆ, 1 ਲੱਖ ਬਾਈ 5000 ਰੁਪਏ ਮੁੱਲ ਆ।
ਦਿਨ ਹਜੇ 15 ਪਏ ਆ ਬੈੜ ਦੇ ਸੂਣ ਦੇ ਜੀ।
ਬਾਕੀ ਜਿਹੜਾ ਮਾਨਤਾਨ ਜ਼ਰੂਰ ਹੋ ਜਾਊਗਾ। ਦਿਨ ਬਾਈ ਦੱਸਦਾ ਹਜੇ 15 ਪਏ ਆ, 15 ਦਿਨਾਂ ਦੀ ਕੱਚੀ ਆ। 15 ਦਿਨਾਂ ਨੂੰ ਬਾਈ ਬੈੜ ਨੇ ਕੁਛ ਦੀ ਕੁਛ ਬਣ ਜਾਣਾ ਹਨਾ। ਫੇਸ ਫੂਸ ਬੜਾ ਪਿਆਰਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਚੰਗਾ ਗਾ। ਢਿੱਲਾਂ ਬਹੁਤ ਪਈਆਂ, ਖਿੱਚ ਕੇ ਦਿਖਾ ਦੇ ਬਾਈ ਲੇਵਾ ਮਾੜਾ ਜਿਹਾ ਲੈ, ਜੋ ਨਾ ਮਰਜ਼ੀ ਖਿੱਚੀ ਚਲੋ ਉਨਾ ਹੀ ਵਧੀਆ ਜਾਂਦਾ ਬਾਈ।
ਕੋਈ ਚੱਕਰ ਹੀ ਨਹੀਂ ਬਾਈ ਯਾਰ। ਪਰ ਨਾ ਫਿਰ ਸੂਣ ਤੇ ਕਰਨੇ ਵਾਲਾ ਲਾ ਦੇਣਾ ਬੈੜ ਨੇ। ਨਾੜਾਂ ਨੂੜਾਂ ਦੇਖ ਇਸ ਨਾਲ।
ਲੈ ਚੱਲ ਬਾਈ। ਹਾਂ, ਨਾੜਾਂ ਨੂੜਾਂ ਫੁੱਲ ਚੰਗੀਆਂ, ਅਡਰ ਕਮਾਲ, ਸਹੀ ਗੱਲ ਆ।
ਬਾਕੀ ਠੰਡੀ ਸੀਲ ਬਥੇਰੀ ਆ।
ਲੈ ਚੱਲ ਬਾਈ।
ਲੈ ਚੱਲੋ, ਥੋੜਾ ਜਿਹਾ ਨਾ ਪੱਕੇ ਥਾਂ ਤੋਂ ਜੱਕਦੀ ਆ, ਇਹ ਖੁੱਲੀ ਆ ਜੀ, ਇਹ ਕੱਚੇ ਸੀ ਥਾਂ ਫਾਰਮ ਸਾਰਾ।
ਅੱਛਾ। ਨਗ ਭਰਾ ਕੋਲੇ ਸੀਗੇ 4, ਬੈੜ ਇਹ ਵੀ ਚੰਗੀ ਆ, ਕੱਚੀ ਕੱਚੀ ਆ ਬਾਈ। ਜੇ ਕੋਈ ਵੀਰ ਸਾਂਭ ਲੂਗਾ, ਉਹੇ ਜਿਹਾ ਬਾਈ ਨੇ ਕੱਚੀ ਦਾ ਭਾਅ ਕਰਤਾ ਹਨਾ। ਤੇ ਜਦੇ ਤਿਆਰ ਹੋ ਗਈ ਵੈੜ ਦਾ ਅੰਤ ਹੀ ਕੋਈ ਨਹੀਂਗਾ।
ਬੱਚੀ ਉਹ ਤਾਂ 1.5 ਲੱਖ ਦੀ ਹੈ ਵੀਰੇ।
ਤੇ ਆਹ ਵੈੜ ਵੀ ਚੰਗੀ ਆ, ਭਾਅ ਵੀ ਠੀਕ ਆ, 65,000 ਰੁਪਇਆ ਮੁੱਲ। ਤੇ ਜਰਸੀ ਵੀ ਚੰਗੀ ਆ, ਵੱਡੇ ਕੱਦ ਕਾਠ ਦੀ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਦੀ ਬਿਲਕੁਲ। ਆਹ ਵੈੜ ਵੀ ਬਾਈ ਤਾਜੀ ਸੂਈ ਆ, ਬੱਚਾ ਮਗਰ ਬੱਚਾ ਦੇਖ ਬਾਈ, ਸਹੀ ਗੱਲ ਆ।
ਦੇਖ ਬਸ ਨਹੀਂ ਹੁਣ ਵੀਰੇ,
ਪਸਮਾ ਕਰਿਆ, ਥਣ ਦੇਖੋ ਬਾਈ, ਕਿਆ ਬਾਤ ਆ।
ਬਸ ਮੌਕੇ ਥਾਂ ਕੱਢਦੀ।
ਨਾੜਾਂ ਨੂੜਾਂ ਫੁੱਲ ਚੰਗੀਆਂ, ਦੁੱਧ ਵੀ ਚੰਗਾ ਬੋਲਾ ਹਾਜ਼ਰ, ਦੁੱਧ ਹੋਰ ਵਾਧੂ ਕੱਢ ਬਾਈ ਕਹਿੰਦਾ ਚੱਲ ਪਿਆ। ਕਿਸੇ ਵੀਰ ਨੂੰ ਕੋਈ ਵੀ ਨਗ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਜੀ।